ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ।
ਹਰੀ ਸਿੰਘ।
ਠੀਕ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੈਂ ਤਾਂ ਯਾਰ
7888775927, 7888775927 ਬਾਈਆਂ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ, ਪਹਿਲੇ ਨੰਬਰ ਜਿਹੜੀ ਝੋਟੀ ਦੇਖਦੇ ਆ ਤਾਜੀ ਸੂਈ, ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹ ਰਾਤ ਵੀ ਹੈ ਜੀ।
ਬੱਚਾ ਇਹਨੇ ਕੀ ਦੇਤਾ ਜੀ?
ਕੱਟੀ ਆ।
ਅੱਛਾ, ਬੱਚਾ ਇਹਦੇ ਮਗਰ ਆ ਗਈ ਕੱਟੀ। ਜੇਰ ਜੂ ਰੋਕਿਆ ਜਮਾ?
ਜਮਾ ਉਹ ਪਈ ਆ।
ਠੀਕ ਹੈ, ਜੇਰ ਇਹਦੀ ਆਪਾਂ ਦਿਖਾ ਦਿੰਦੇ ਵੀਡੀਓ ਵਿੱਚ। ਤੇ ਸੂਆ ਕਿਹੜਾ ਸੂਈ ਹੈ ਜੀ ਇਹ?
ਠੀਕ ਆ।
ਤੀਜਾ ਸੂਆ। ਤੇ ਦੁੱਧ ਕਿੰਨਾ ਕੁ ਪਾ ਦੂਗੀ?
ਉਹਦੀ ਇਹਨੇ ਪਰ 14 ਲੀਟਰ ਦਿੱਤਾ ਕਿ 15।
ਕਹਿੰਦਾ ਵਾ 15 ਕਿਲੋ ਦੁੱਧ ਮੰਨ ਕੇ ਲੈ ਜੇ।
ਹਾਂਜੀ।
ਸਵੇਰੇ ਚਵਾਈ ਕਰਕੇ ਦੇਖ ਲਈ ਧਾਰਾ ਮਾਰ ਕੇ ਆਪਾਂ?
ਹਾਂ ਦੇ।
ਚੋਣ ਚਵਾ ਕਿਵੇਂ ਆ ਇਹਦਾ?
ਪੂਰਾ ਫੁੱਲ।
ਇੱਕ ਨੰਬਰ ਚੋਣ। ਤੇ ਮੁੱਲ ਇਹਦਾ ਵੇਚਣ ਵਾਲਾ ਕੀ ਰੱਖਿਆ ਜੀ ਆਪਾਂ?
ਇਹਦਾ ਜੀ 1,35,000।
ਮਾਨਤਾਨ ਹੋ ਜੂ ਮੌਕੇ ਤੇ?
ਆਓ।
ਤੋਰ ਦਿਓ ਬਾਹਰ ਨੂੰ। ਸੋ ਵੀਰੋ, ਜੇਰ ਇਹਦੀ ਆਪ ਹੀ ਆ ਪ੍ਰੋਪਰ ਕੰਪਲੀਟ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ, 15 ਕਿਲੋ ਦੁੱਧ ਖਰਾ ਪਾਉਣ ਵਾਲੀ ਆ। ਵਜਨ ਵਜੂਦ ਬਹੁਤ ਆ, ਮਗਰ ਕੱਟੀ ਆ, ਜੇ ਰੋਕਿਆ। 1,35,000 ਰੁਪਇਆ ਬਾਈ ਜੀ ਦਾ ਮੁੱਲ ਆ ਇਕੱਲਾ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਤੁਹਾਡਾ ਹੋ ਜਾਊਗਾ। ਮੈਂ ਲੱਕੜ ਲੁੱਕੜ ਬੜੀ ਚੰਗੀ ਆ, ਸਾਥੀ ਵਗੈਰਾ ਦੇਖੋ ਮੂਹਰੇ ਜਮਾ ਕੁੰਬਲਾਣੀ। ਲੈ ਵੀ ਰਾਜੂ, ਮੋੜ ਲਿਆ ਉਰੇ ਨੂੰ। ਤੇ ਥਣ ਦੇਖੋ ਗੁੱਲੇ ਵਾਲਾ ਜਮਾ, ਮਿਲਕ ਵੇਨ ਦੇਖੋ ਦੋਨੇ ਪਾਸੇ ਮੋਟੀ ਜਾਂਦੀ ਆ, ਸੋਹਣੀ ਪਤਲੀ ਚਮੜੀ ਲੰਬੀ ਗਰਦਨ ਵਾਲੀ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ। ਹਕੀਕਤ 14 ਕਿਲੋ ਦੁੱਧ ਨੈਟ ਨੇ ਖਰਾ ਪਾਉਣਾ, ਦੁੱਧ ਵਾਲਾ ਪੀਸ ਆ ਜਮਾ। ਤੀਜਾ ਸੂਆ ਸੂਈ ਸਵਾਈ, ਰੇਟ 1.35 ਮੁੱਲ, ਇਹਦੇ ਵਿੱਚੋਂ ਮਾਨਤਾਨ, ਮਗਰ ਕੱਟੀ, ਜੇਰ ਧਾਰਾ ਕੰਮ ਓਕੇ ਆ। ਤੇ ਬਾਈ ਜੀ, ਦੂਜੇ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ। ਦੂਜਾ ਸੂਆ।
ਦੂਜਾ ਸੂਆ। ਤੇ ਕਿੰਨੇ ਦਿਨ ਲੈ ਜੂਗੀ ਸੂਣ ਦੇ?
ਇਹ ਜੀ ਦੋ ਵੀ ਲੈ ਸਕਦੀ ਹੈ, ਚਾਰ ਵੀ ਲੈ ਸਕਦੀ ਹੈ, ਪੰਜ ਵੀ ਲੈ ਸਕਦੀ।
ਠੀਕ ਹੈ, 4-5 ਦਿਨ ਸੂਣ ਚ ਬਾਕੀ। ਇਹਦਾ ਦੁੱਧ ਮਾਲਕਾਂ ਨੇ ਕਿੰਨਾ ਕੁ ਦੱਸਿਆ ਆਪਾਂ ਨੂੰ?
ਇਹਦਾ ਜੀ 13 ਲੀਟਰ ਦੁੱਧ ਚੋਇਆ ਉਹਨਾਂ ਨੇ ਪਲੂਣ ਦਾ।
ਠੀਕ ਹੈ, ਕਹਿੰਦਾ ਭਾਵੇਂ ਐਤਕੀ 14 ਵਾਲੀ ਹੈਗੀ ਆ।
15।
ਠੀਕ ਹੈ, ਵੀ 14 ਗਰਮੀ ਚ ਮੰਨ ਕੇ ਲੈ ਜਿਹੜਾ ਮਰਜ਼ੀ ਬੰਦਾ।
ਹਾਂਜੀ।
ਮੁੱਲ ਇਹਦਾ ਕੀ ਰੱਖਿਆ ਰਾਜੂ? ਤੋਰ ਦਿਓ ਉਰੇ।
ਇਹਦਾ ਰੱਖਿਆ ਜੀ
1,20,000 ਰੁਪਈਆ।
20,000।
ਤੋਰੀ ਵੀ ਬਾਹਰ ਨੂੰ। ਸੋ 1,20,000 ਰੁਪਈਆ ਕੀਮਤ ਆ। ਦੂਜਾ ਸੂਆ ਝੋਟੀ ਸੂੰਦੀ ਪਈ ਆ, ਸੋਹਣਾ ਸਾਫ ਸੁਥਰਾ ਸਿੰਗ ਮੂੰਹ ਮੱਥਾ ਗਾ ਤੇ ਵਜਨ ਵਜੂਦ ਝੋਟੀ ਦੇ ਵਿੱਚ ਚੰਗਾ। 1,20,000 ਕੀਮਤ ਆ, ਦਿਨ 4-5 ਦਿਨ ਦੀ ਸੂਣ ਦੇ ਵਿੱਚ ਲਊਗੀ। ਸੋ ਤੁਸੀਂ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਾਫ ਸੁਥਰਾ, ਇੱਕ ਪਾਸੇ ਥੋੜਾ ਪੋਪੜਾ ਲੱਥਾ ਵਾ। ਤੇ ਥਣ ਦੇਖੋ ਜਮਾ ਗੁੱਲੇ ਵਾਲਾ, ਕਿਆ ਬਾਤ ਆ, ਪਤਲੀ ਚਮੜੀ ਦੇ ਵਿੱਚ ਆ। 1,20,000 ਰੁਪਈਆ ਝੋਟੀ ਦੀ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਕੱਦ ਬੈੱਡ ਚੰਗਾ, ਸੋਹਣੀ ਵਜਨ ਵਜੂਦ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ 7888775927 ਵੀਰ ਦਾ ਮੋਬਾਈਲ ਨੰਬਰ ਆ। ਠੀਕ ਆ, ਮੋੜ ਲਿਆ। ਇੱਕ ਦਿਖਾਤੀ ਝੋਟੀ ਆਪਾਂ ਤੁਹਾਨੂੰ ਗੱਭਣ, ਸੂਣ ਨੂੰ 5-4 ਦਿਨ ਬਾਕੀ, ਸੋਹਣੀਆਂ ਖਰੀਆਂ ਝੋਟੀਆਂ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਦੋਨਾਂ ਨਗਾਂ ਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।